ਸਾਰੇ ਸਾਥੀਆਂ ਨੂੰ ਸਤਿ ਸ੍ਰੀ ਅਕਾਲ। ਸਾਥੀਓ, ਅੱਜ ਆਪਣੀ ਬੇਰੁਜ਼ਗਾਰ ਸਾਂਝੇ ਦੇ ਮੋਰਚੇ ਦੀ ਮੀਟਿੰਗ ਸਬ ਕਮੇਟੀ ਨਾਲ ਹੋਈ ਸੀਗੀ, ਜਿਹਦੇ ਵਿੱਚ ਪ੍ਰਿੰਸੀਪਲ ਸੈਕਟਰੀ ਅਨੁਦਿੱਤਾ ਮਿੱਤਰਾ ਵੀ ਬੈਠੇ ਸਨ। ਸਾਥੀਓ, ਆਪਣੀ ਮੀਟਿੰਗ ਦੇ ਵਿੱਚ 55 ਨੂੰ ਲੈ ਕੇ ਅੱਜ ਖੁੱਲ੍ਹੀ ਗੱਲਬਾਤ ਹੋਈ ਹੈਗੀ। ਉਹਨਾਂ ਨੂੰ ਦੱਸਿਆ ਗਿਆ ਕਿ ਕਿਵੇਂ ਕਿ ਹੁਣ ਵੀ ਬੀਐਡ ਦੇ ਜਿਹੜੇ ਦਾਖਲੇ ਹੈਗੇ, ਕਿਸੇ ਵੀ ਯੂਨੀਵਰਸਿਟੀ ਦਾ ਚੱਕ ਲਓ, ਉਹ 45 50 ਤੇ ਹੋ ਰਹੇ ਹੈਗੇ। ਬਾਕੀ ਜਦੋਂ ਆਪਣੀ ਮਾਸਟਰ ਕੇਡਰ ਦੀ ਮੈਰਿਟ ਬਣਨੀ ਹੈ, ਤਾਂ ਫਿਰ ਨੰਬਰਾਂ ਨੂੰ ਲੈ ਕੇ ਕੋਈ ਤਰਕ ਨਹੀਂ ਬਣਦਾ ਵੀ ਬੀਏ 'ਚ 55 ਹੋਣੇ ਚਾਹੀਦੇ ਹੈਗੇ। ਸਾਥੀਓ, ਉਹਨਾਂ ਨੂੰ ਇਹ ਵੀ ਦੱਸਿਆ ਗਿਆ ਕਿ ਜਦੋਂ ਸਾਡਾ ਟਾਈਮ ਸੀਗਾ ਤਾਂ ਉਦੋਂ ਪਟਿਆਲਾ ਯੂਨੀਵਰਸਿਟੀ ਵੀ ਨੰਬਰ ਨਹੀਂ ਲਾਉਂਦੀ ਸੀਗੀ, ਅਸੈਸਮੈਂਟ ਵੀ ਨਹੀਂ ਲੱਗਦੀ ਸੀਗੀ। ਬਾਕੀ ਕਰੋਨਾ ਟਾਈਮ ਵੀ ਜਾਂ ਜਦੋਂ ਆਪਣਾ ਸਮੈਸਟਰ ਸਿਸਟਮ ਆ ਗਿਆ, ਸਟੂਡੈਂਟਾਂ ਦੇ ਨੰਬਰ ਵਧੇ ਹੈਗੇ। ਬਾਕੀ ਜੋ ਅੱਜ ਕੱਲ੍ਹ ਪ੍ਰਾਈਵੇਟ ਕਾਲਜਾਂ 'ਚ ਚੱਲ ਰਿਹਾ ਹੈਗਾ ਕਿ ਨਕਲ ਦੇ ਪੈਸੇ ਲਏ ਜਾਂਦੇ ਹੈਗੇ, ਜਿਹਦੇ ਕਾਰਨ 90 90, 95 95% ਨੰਬਰ ਆ ਰਹੇ ਹੈਗੇ। ਤਾਂ ਸਾਥੀਓ, ਹਰੇਕ ਤਰਕ ਨਾਲ ਉਹਨਾਂ ਦੀ ਗੱਲਬਾਤ ਕੀਤੀ ਗਈ ਕਿ ਜਦੋਂ ਸਾਡਾ ਜੇ ਤੁਸੀਂ ਇਹ ਚਾਹੁੰਦੇ ਹੋਗੇ ਵੀ ਜਿਹੜੇ ਬੀਏ ਚੋਂ 55 ਤੋਂ ਅਬਵ ਹੈਗੇ ਜਾਂ 55 ਵਾਲੇ ਆ, ਉਹ ਇੰਟੈਲੀਜੈਂਟ ਹੈ, ਤਾਂ ਸਾਡਾ ਤੁਸੀਂ ਪੇਪਰ ਲਓ ਮਾਸਟਰ ਕੇਡਰ ਦਾ ਜੋ ਲੈਣਾ ਗਾ, ਮੈਰਿਟ ਬਣਨ ਖਾਤਰ ਉਹਦਾ ਟੀਚਰ ਲੱਗਣਾ ਗਾ, ਤਾਂ ਉਹ 'ਚ ਪਤਾ ਲੱਗ ਜਾਣਾ ਵੀ ਕੌਣ ਇੰਟੈਲੀਜੈਂਟ ਹੈਗਾ। ਜੇ ਅਸੀਂ 55 ਤੋਂ ਘੱਟ ਵਾਲੇ ਨਲਾਇਕ ਹੈਗੇ, ਤਾਂ ਫਿਰ ਅਸੀਂ ਬਾਹਰ ਹੋ ਜਾਂਗੇ ਜਿਹੜਾ ਮਾਸਟਰ ਕੇਡਰ ਦਾ ਪੇਪਰ ਤੁਸੀਂ ਲੈਣਾ ਗਾ, ਅਦਰਵਾਈਜ਼ ਸਾਡਾ ਨੰਬਰ ਆ ਜਾਣਾ, ਕਿਉਂਕਿ ਮਾਸਟਰ ਕੇਡਰ ਦੀ ਮੈਰਿਟ ਬਣਨੀ ਹੈ। ਜੇ ਤੁਸੀਂ 60 ਵਾਲੇ ਨੂੰ ਜਾਂ 55 ਵਾਲੇ ਨੂੰ ਤੁਸੀਂ ਇੰਟੈਲੀਜੈਂਟ ਗਿਣਦੇ ਹੋ, ਤਾਂ ਬੀਏ ਦੇ ਬੇਸ 'ਤੇ ਤੁਸੀਂ ਮੈਰਿਟ ਬਣਾਓ, ਫਿਰ ਪੇਪਰ ਲੈਣ ਦਾ ਕੀ ਫਾਇਦਾ ਗਾ? ਤਾਂ ਉਹਨਾਂ ਨੇ ਇਹ ਕਿਹਾ ਗਾ ਵੀ ਤੁਹਾਨੂੰ ਤੋਂ ਚਲੋ ਚੀਮਾ ਸਾਹਿਬ ਨੇ ਵੀ ਐਗਰੀ ਕੀਤਾ ਗਾ ਵੀ ਜਿਹੜੀ ਇਹ 55% ਵਾਲੀ ਸ਼ਰਤ ਗਲਤ ਹੈਗੀ, ਵੀ ਇਹਦੇ ਬਾਰੇ ਤੁਸੀਂ ਦੇਖੋ। ਤਾਂ ਉਹ 'ਚ ਅਨੁਦਿੱਤ ਮਿੱਤਰਾਂ ਨੇ ਇਹ ਕਿਹਾ ਗਾ ਵੀ ਤੁਹਾਨੂੰ ਡਿਪਾਰਟਮੈਂਟ ਵੱਲੋਂ 3-4 ਦਿਨਾਂ ਵਿੱਚ ਲੈਟਰ ਕੱਢ ਕੇ ਬੁਲਾਇਆ ਜਾਊਗਾ, ਉਦੋਂ ਤੁਸੀਂ ਆਪਦਾ ਡਾਟਾ ਵਗੈਰਾ ਸਾਰਾ ਲੈ ਕੇ ਸਾਨੂੰ ਮਿਲੋ। ਤਾਂ 3-4 ਦਿਨਾਂ ਤੱਕ ਆਪਾਂ ਨੂੰ ਬੁਲਾਇਆ ਜਾਊਗਾ। ਨੰਬਰ ਦੂਜੀ ਗੱਲ ਰਹੀ ਪੋਸਟਾਂ ਦੀ। ਪੋਸਟਾਂ ਦੀ ਅਸੀਂ ਉਹਨਾਂ ਨੂੰ ਇਹ ਕਿਹਾ ਕਿ ਜੀ ਸਾਡੀ 31 ਦਸੰਬਰ ਤੋਂ ਪਹਿਲਾਂ ਪਹਿਲਾਂ ਸਾਡੀ ਭਰਤੀ ਦਿੱਤੀ ਜਾਵੇ, 55 ਰੱਦ ਕਰਕੇ ਉਮਰ ਹੱਦ ਵਿੱਚ ਛੋਟ ਦੇ ਕੇ, ਕਿਉਂਕਿ ਸਾਡੇ ਸਾਥੀ ਪਹਿਲਾਂ ਹੀ Overage ਹੋ ਚੁੱਕੇ ਆ। ਜੇ 31 ਦਸੰਬਰ ਲੰਘ ਗਈ ਤਾਂ ਸਾਡੇ ਬਹੁਤ ਗਿਣਤੀ ਸਾਥੀ Overage ਹੋ ਜਾਣਗੇ। ਤਾਂ ਦੇਖੋ, ਪਹਿਲਾਂ ਤਾਂ ਉਹਨਾਂ ਨੇ ਟਾਲ ਮਟੋਲ ਕੀਤਾ, ਚਲੋ ਲਾਸਟ ਤੇ ਇੱਥੇ ਆ ਗਿਆ ਕਿ ਜੀ ਹਜੇ ਤੱਕ ਪ੍ਰਮੋਸ਼ਨਾਂ ਦਾ ਕੰਮ ਨਿਬੜਿਆ ਹੈਗਾ ਤੇ ਅਸੀਂ ਕੋਸ਼ਿਸ਼ ਕਰਾਂਗੇ ਵੀ 31 ਦਸੰਬਰ ਤੋਂ ਪਹਿਲਾਂ ਤੁਹਾਡੀ ਇੱਕ ਵੱਡੀ ਭਰਤੀ ਦਿੱਤੀ ਜਾਵੇ। ਸਾਥੀਓ, ਜਿੱਥੋਂ ਤੱਕ ਉਮਰ ਹੱਦ ਦਾ ਮਸਲਾ ਹੈਗਾ, ਉਮਰ ਹੱਦ ਦਾ ਮਸਲਾ ਚੀਮਾ ਸਾਹਿਬ ਨਾਲ ਵੀ ਗੱਲ ਹੋਈ, ਸਿਹਤ ਮੰਤਰੀ ਨਾਲ ਵੀ ਗੱਲ ਹੋਈ, ਕਿਉਂਕਿ ਸਿਹਤ ਵਿਭਾਗ 'ਚ 250 ਪੋਸਟਾਂ ਆਈਆਂ ਗਈਆਂ ਪੁਲਿਸਾਂ ਦੀਆਂ। ਤਾਂ ਉਹ ਗੱਲ ਹੋਈ ਕਿ ਜੀ ਇਹ 'ਚ ਤੁਹਾਡੀ ਨਲਾਇਕੀ ਕਰਕੇ ਜਾਂ ਤੁਹਾਡੀ ਸਰਕਾਰ ਕਰਕੇ ਜਿਹੜੇ ਸਾਡੇ ਸਾਥੀ Overage ਹੋ ਚੁੱਕੇ ਹੈਗੇ। ਤਾਂ ਉਹਨਾਂ ਨੇ ਭਰੋਸਾ ਦਿੱਤਾ ਕਿ ਦੁਬਾਰਾ ਤਾਂ ਪਹਿਲਾਂ ਤਾਂ ਉਹਨਾਂ ਨੇ ਕਿਹਾ ਕਿ ਜੀ ਇਹ ਤਾਂ ਮੁੱਖ ਮੰਤਰੀ ਨੂੰ ਤੁਸੀਂ ਮਿਲੋ। ਤਾਂ ਅਸੀਂ ਇੱਥੇ ਤਰਕ ਕੀਤਾ ਕਿ ਜੀ ਮੁੱਖ ਮੰਤਰੀ ਅਸੀਂ ਤਾਂ ਮਿਲਣ ਨੂੰ ਫਿਰਦਾ, ਪਰ ਮੁੱਖ ਮੰਤਰੀ ਨਹੀਂ ਸਾਨੂੰ ਮਿਲਦਾ ਗਾ। ਤਾਂ ਉਹਨਾਂ ਨੇ ਇਹ ਕਿਹਾ ਗਾ ਕਿ ਅਸੀਂ ਆਪ ਲੈ ਕੇ ਆਵਾਂਗੇ, ਦੁਬਾਰਾ ਤੁਹਾਡੀ ਫਾਈਲ ਭੇਜਾਂਗੇ, ਪੂਰੀ ਕੋਸ਼ਿਸ਼ ਕਰਾਂਗੇ, ਕਿਉਂਕਿ ਇਹ ਕਈ ਡਿਪਾਰਟਮੈਂਟਾਂ ਦਾ ਮਸਲਾ ਹੈਗਾ, ਇਹਤੇ ਥੋੜ੍ਹਾ ਟਾਈਮ ਤਾਂ ਲੱਗ ਰਿਹਾ ਹੈਗਾ। ਤਾਂ ਜਿੱਥੋਂ ਤੱਕ ਸਾਥੀਓ ਆਪਣੇ ਮੰਗਾਂ ਦਾ ਰਲੇਵਾਂ ਦਾ ਰੁਝਾਨ ਰਿਹਾ ਗਾ ਮੀਟਿੰਗ 'ਚ, ਨਾ ਤਾਂ ਕੋਈ ਆਪਾਂ ਹਾਂ ਪੱਕੀ ਕਹਿ ਸਕਦੇ, ਨਾ ਪੱਕੀ, ਕਿਉਂਕਿ ਹਾਂ ਪੱਕੀ ਤਾਂ ਉਦੋਂ ਹੋਊਗਾ ਜਦੋਂ ਆਪਣਾ ਕੋਈ ਜਿਹੜੀ ਮੀਟਿੰਗ 'ਚ ਆਪਣਾ ਕੋਈ ਰਿਜ਼ਲਟ ਆਊਗਾ, ਪੋਸਟ ਆਉਣਗੀਆਂ ਸ਼ਰਤਾਂ ਰੱਦ ਹੋ ਕੇ।
ਸਾਰੇ ਸਾਥੀਆਂ ਨੂੰ ਬੇਨਤੀ ਹੈਗੀ, 2-4 ਦਿਨਾਂ ਤੱਕ ਜੇ ਆਪਾਂ ਨੂੰ ਡਿਪਾਰਟਮੈਂਟ ਸੱਦਦਾ ਹੈਗਾ, ਪੋਸਟਾਂ ਦੀ ਗਿਣਤੀ ਵੀ ਆਪਾਂ ਲੈ ਕੇ ਜਾਵਾਂਗੇ, ਜਿਹੜੀ ਆਪਾਂ ਡਾਟਾ ਲੈ ਕੇ ਕਢਵਾਈ ਹੈਗੀ 55 ਨਾਲ ਜੋ ਆਪਣਾ ਹੈਗਾ ਗਾ ਤਰਕ ਡਾਟਾ, ਉਹ ਵੀ ਲੈ ਕੇ ਜਾਵਾਂਗੇ। ਤੇ ਜੇ ਆਪਣਾ 4-5 ਦਿਨਾਂ ਤੱਕ ਕੋਈ ਹੱਲ ਨਹੀਂ ਹੁੰਦਾ ਤਾਂ ਜਲਦੀ ਸਾਂਝੇ ਮੋਰਚੇ ਵੱਲੋਂ ਇੱਕ ਵੱਡੀ ਕਾਲ ਦਿੱਤੀ ਜਾਊਗੀ ਧਰਨੇ ਦੀ। ਉਹ ਕਿੱਥੇ ਕਰਨਾ ਹੈ, ਮੌਕੇ ਤੇ ਤੁਹਾਨੂੰ ਦੱਸਿਆ ਜਾਵੇਗਾ, ਕਿਉਂਕਿ ਜਿਹੜੇ ਪਹਿਲਾਂ ਧਰਨੇ ਕੀਤੇ ਆ ਬੇਰੁਜ਼ਗਾਰ ਸਾਂਝੇ ਮੋਰਚੇ ਨੇ, ਚਾਹੇ ਦੁਸਹਿਰੇ ਦਾ ਗਾ, ਚਾਹੇ ਦੀਵਾਲੀ ਦਾ ਹੈ, ਚਾਹੇ 2 ਨਵੰਬਰ ਦਾ ਤਰਨ ਤਾਰਨ ਹੈ ਤੇ ਚਾਹੇ 8 ਤਰੀਕ ਨੂੰ ਆਪਣੇ ਸਾਥੀ ਟੈਂਕੀਆਂ ਤੇ ਬੈਠੇ ਸੀਗੇ। ਦੇਖੋ, ਪ੍ਰੈਸ਼ਰ ਬਹੁਤ ਆ ਆਪਣੇ ਮੋਰਚੇ ਦਾ। ਜੋ ਆਪਾਂ ਟੈਂਕੀ ਤੇ ਬੈਠੇ ਸੀਗੇ ਤਾਂ ਸਾਰੇ ਮੰਤਰੀਆਂ ਨੇ ਫੋਨ ਤੇ ਗੱਲ ਕੀਤੀ ਗਈ ਸੀ ਆਪਣੇ ਸਾਥੀਆਂ ਨਾਲ, ਆਗੂ ਨਾਲ। ਤਾਂ ਅੱਜ ਵੀ ਉਹਨਾਂ ਨੇ ਮੀਟਿੰਗ 'ਚ ਦੱਸਿਆ ਗਾ ਕਿ ਜੀ ਹਾਂ, ਸਾਨੂੰ ਤੁਹਾਡੇ ਨਾਲ ਗੱਲ ਹੋਈ ਸੀਗੀ, ਤੁਹਾਡਾ ਕੰਮ ਕਰਨ ਤੇ ਲੱਗੇ ਹੋਏ ਹੈਗੇ। ਤਾਂ ਸਾਥੀਓ, ਆਪਾਂ 3-4 ਦਿਨ ਹੋਰ ਦੇਖਦੇ ਆਂਗੇ, ਜੇ ਆਪਣਾ ਕੋਈ ਮੰਗਾਂ ਦਾ ਹੱਲ ਨਹੀਂ ਹੁੰਦਾ ਤਾਂ ਤੁਹਾਨੂੰ ਜਲਦ ਕਾਲ ਦਿੱਤੀ ਜਾਵੇਗੀ। ਸੋ ਸਾਰੇ ਸਾਥੀਆਂ ਨੂੰ ਬੇਨਤੀ ਹੈਗੀ, ਗਰੁੱਪਾਂ ਦੇ ਵਿੱਚ ਬੈਠਣ ਤੋਂ ਬਿਨਾਂ ਬਿਨਾਂ ਤੁਸੀਂ ਸ਼ਮੂਲੀਅਤ ਕਰੋ ਧਰਨੇ 'ਚ, ਗਰਾਊਂਡ ਲੈਵਲ ਤੇ ਵੀ ਆਓ। ਜੇ ਤੁਸੀਂ ਗਰੁੱਪਾਂ 'ਚ ਬੈਠੇ ਹੀ ਇਨਕਲਾਬ ਜਾਂ ਲੜਾਈ ਲੜਦੇ ਰਹੇ ਤਾਂ ਆਪਣੀਆਂ ਪੋਸਟਾਂ ਨਹੀਂ ਹੋਣੀਆਂ, ਤਾਂ ਆਪਾਂ ਘਰ ਬੈਠੇ ਹੀ Overage ਹੋ ਜਾਣਾਗਾ। ਸੋ ਸਾਰੇ ਸਾਥੀਆਂ ਨੂੰ ਦੁਬਾਰਾ ਹੱਥ ਜੋੜ ਕੇ ਬੇਨਤੀ ਹੈ, ਜਦੋਂ ਵੀ ਹੁਣ ਕੋਈ ਧਰਨੇ ਦੀ ਕਾਲ ਦਿੱਤੀ ਜਾਊਗੀ ਤਾਂ ਵੱਧ ਤੋਂ ਵੱਧ ਗਿਣਤੀ 'ਚ ਆਪ ਵੀ ਨਿਕਲੋ, ਨਾਲ ਹੋਰ ਸਾਥੀਆਂ ਨੂੰ ਵੀ ਲੈ ਕੇ ਆਓ। ਜੈ ਜਨਤਾ, ਜੈ ਸੰਘਰਸ਼, Berujgar Sanjha Morcha Punjab.